ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ ਹੋ? ਅੱਜ ਆਪਾਂ ਆਏ ਹੋਏ ਆ ਜੀ ਖੇਤ ਮੋਟਰ ਤੇ।
ਹਾਂਜੀ, ਲੋ ਜੀ ਮਿੱਤਰੋ, ਹੁਣ ਆਪਾਂ ਆਪਣਾ ਮੋਬਾਇਲ ਬੋਰ ਦੇ ਵਿੱਚ ਪਾ ਰਹੇ ਹੈਗੇ। ਤੁਸੀਂ ਦੇਖ ਸਕਦੇ ਹੋਗੇ, ਦੇਖੋ ਕਿੱਦਾਂ ਕੀ ਹੈ ਇਹਦੇ ਅੰਦਰ। ਆਹ ਦੇਖੋ, ਉਹ ਸਾਹਮਣੇ ਦਿਖ ਰਿਹਾ, ਉਸ ਨੂੰ ਮਤਲਬ ਪਾਣੀ ਦਿਖ ਰਿਹਾ ਹੈਗਾ। ਆਪਾਂ ਮੋਬਾਇਲ ਦੀ ਟਾਰਚ ਲਾ ਕੇ, ਰੱਸੀ ਨਾਲ ਮੋਬਾਇਲ ਬੰਨ੍ਹ ਕੇ ਆਪਾਂ ਫੇਰ ਬੋਰ ਦੇ ਵਿੱਚ ਪਾਇਆ ਹੈਗਾ। ਤੁਸੀਂ ਦੇਖ ਸਕਦੇ ਹੋਗੇ ਵੀ ਅੰਦਰੋਂ ਕਿੱਦਾਂ ਦਾ ਗਾ। ਆਹ ਦੇਖੋ, ਕਾਫੀ ਦੂਰ ਤੱਕ ਜਾਊਗੀ ਇਹ ਜਿਹੜੀ ਰੱਸੀ ਹੈ, ਕਾਫੀ ਲੰਮੀ ਹੈਗੀ। ਆਹ ਦੇਖੋ, ਵਿੱਚ ਆ ਕੇ ਮੋਬਾਇਲ ਘੁੰਮਣ ਲੱਗ ਗਿਆ ਹੁਣ, ਕਿਉਂਕਿ ਕਾਫੀ ਡੂੰਘਾ ਵਗ ਗਿਆ। ਤੁਸੀਂ ਦੇਖੀ ਜਾਇਓ ਕੀ ਕੀ ਕੁਛ ਆ ਵਿੱਚ ਇਹਦੇ ਬੋਰ ਦੇ। ਆਹ ਦੇਖੋ, ਇੱਥੇ ਜੋੜ ਲੱਗਿਆ ਹੋਇਆ। ਤੇ ਆਹ ਦੇਖੋ, ਆਹ ਦੇਖੋ, ਰੱਸੀ ਜਿਉਂ ਜਿਉਂ ਥੱਲੇ ਜਾਈ ਜਾਂਦੀ ਹੈ, ਜਿਉਂ ਜਿਉਂ ਪਾਣੀ ਨੇੜੇ ਆਈ ਜਾਂਦਾ ਕੈਮਰੇ ਦੇ। ਆਹ ਦੇਖੋ ਜੀ, ਦੇਖੋ, ਇਹ ਇੱਥੇ ਪਾਣੀ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਆਹ ਦੇਖੋ, ਆਹ ਦੇਖੋ, ਹੁਣ ਆਪਣਾ ਮੋਬਾਇਲ ਬਿਲਕੁਲ ਕੈਮਰਾ ਕੋਲੇ ਵਗ ਗਿਆ ਪਾਣੀ ਦੇ। ਕਾਫੀ ਡੂੰਘਾ ਪਾਣੀ, ਤੁਸੀਂ ਦੇਖ ਸਕਦੇ ਹੋਗੇ। ਆਹ ਜੋੜ ਲੱਗਿਆ ਹੋਇਆ ਉਰੇ ਬੋਰ ਦਾ। ਕਈ ਵਾਰ ਜਦੋਂ ਬੋਰ ਗਾਰ ਗੂਰ ਚੱਕਣ ਲੱਗ ਜੇ, ਤਾਂ ਜਿਹੜੇ ਕੈਮਰੇ ਮੰਨ ਲਓ ਉਹ ਨੇਗੇ ਬੋਰਾਂ ਵਾਲੇ ਵਧੀਆ ਮਿਸਤਰੀ ਨੇ, ਉਹ ਆਪਦਾ ਕੈਮਰਾ ਇੱਦਾਂ ਬੋਰ ਦੇ ਵਿੱਚ ਪਾ ਕੇ ਚੈੱਕ ਕਰਦੇ ਨੇ ਵੀ ਕਿਤੋਂ ਬੋਰ ਟੁੱਟਿਆ ਤਾਂ ਨਹੀਂ ਹੈਗਾ, ਕਿਤੋਂ ਗਾਰ ਕਿੱਥੋਂ ਆਉਂਦੀ ਹੈ, ਕਿਵੇਂ ਆ। ਫਿਰ ਉਸ ਹਿਸਾਬ ਨਾਲ ਉਨਾ ਹੀ ਉਹ ਇੰਤਜ਼ਾਮ ਕਰਦੇ ਨੇਗੇ ਵੀ ਇੱਥੇ ਤੱਕ ਆਪਾਂ ਇਹ ਕੰਮ ਕਰ ਦਈਏ। ਹੁਣ ਆਪਾਂ ਆਪਣਾ ਮੋਬਾਇਲ ਬਾਹਰ ਕੱਢਣ ਲੱਗ ਰਹੇ ਜੀ, ਤੁਸੀਂ ਦੇਖ ਸਕਦੇ ਹੋਗੇ। ਦੇਖੋ ਕਿਵੇਂ ਦਿਖਦਾ ਅੰਦਰੋਂ ਬੋਰ ਦੇ। ਇੱਦਾਂ ਦਾ ਹੀ ਅੰਦਰੋਂ ਬੋਰ ਤੁਸੀਂ ਦੇਖ।